ਸਾਰਿਆਂ ਨੂੰ ਦੱਸਣਾ ਚਾਹੁੰਦਾ ਹੈ ਦੁੱਖ ਦੇ ਵਿੱਚ ਐਨ ਸਿਮਟ ਜਾਂਦਾ ਹੈ ਸਾਰੀ ਚੇਤਨਾ ਸਿਮਟ ਜਾਂਦੀ ਹੈ ਔਰ ਦੁੱਖ ਦੇ ਵਿੱਚ ਬੰਦਾ ਤਨਹਾਈ ਚਾਹੁੰਦਾ ਹੁਣ ਕੋਈ ਕੋਈ ਵੀ ਨਾ ਹੋਵੇ ਇੱਕ ਪਾਸੇ ਸਾਰੇ ਇੱਕ ਪਾਸੇ ਮੈਂ ਦੇਖਦਾ ਮਹਾਤਮਾ ਬੁੱਧ ਸਵਾਮੀ ਮਹਾਵੀਰ ਕਬੀਰ ਇਸ ਤਰ੍ਹਾਂ ਦੇ ਜਿਹੜੇ ਸੰਤ ਮਹੰਤ ਸਨ ਜਦ ਦੁੱਖ ਦੇ ਸਨ ਤੇ ਇਕੱਲੇ ਭੱਜਦੇ ਨੇ ਜੰਗਲਾਂ ਦੀ ਤਰਫ ਬੈਠੇ ਇਕੱਲੇ ਬੈਠੇ ਤੇ ਜਦ ਆਨੰਦ ਨਾਲ ਭਰ ਗਏ ਤੇ ਫਿਰ ਘਰਾਂ ਦੀ ਤਰਫ ਆ ਗਏ ਸ਼ਹਿਰਾਂ ਦੀ ਤਰਫ ਹੁੰਦੇ ਕਮਾਲ ਦੀ ਗੱਲ ਦੁੱਖ ਦੇ ਸੰਤ ਜੰਗਲਾਂ ਦੀ ਤਰਫ ਭੱਜ ਗਏ ਇਕਾਂਤ ਵਿੱਚ ਭੱਜ ਗਏ ਪਰ ਜਦ ਆਨੰਦ ਨਾਲ ਭਰ ਗਏ ਤੇ ਫਿਰ ਸ਼ਹਿਰਾਂ ਦੀ ਤਰਫ ਆ ਗਏ ਦੁੱਖ ਦੇ ਵਿੱਚ ਜੀਵਨ ਮਾਤਮਾ ਬੁੱਧ ਨੇ ਜੰਗਲਾਂ ਦੀ ਤਨਹਾਈ ਵਿੱਚ ਬਤੀਤ ਕੀਤਾ ਪਰ ਆਨੰਦ ਨਾਲ ਭਰ ਗਿਆ ਤੇ ਸਾਰੀ ਜ਼ਿੰਦਗੀ ਸ਼ਹਿਰਾਂ ਵਿੱਚ ਮਹਾਵੀਰ ਦੀ ਦੁੱਖ ਭਰੀ ਜ਼ਿੰਦਗੀ ਸਾਰੀ ਪਹਾੜਾਂ ਤੇ ਲੰਗੀ ਤੇ ਪਹਾੜ ਤੋਂ ਜ਼ਿਆਦਾ ਹੋਰ ਕਿੱਥੇ ਇਕਾਂਤ ਹੈ ਬਹੁਤ ਵੱਡੀ ਕਾਂਤ ਪਹਾੜਾਂ ਦੇ ਵਿੱਚ ਇਕੱਲਾ ਹੀ ਚਲਾ ਗਿਆ ਆਪਣੇ ਦੁੱਖ ਨੂੰ ਪੜਨ ਵਾਸਤੇ ਪਰ ਆਨੰਦ ਨਾਲ ਭਰ ਗਿਆ ਤੇ ਸ਼ਹਿਰਾਂ ਦੀ ਤਰਫ ਉਸਨੇ ਮੋੜਾ ਕੀਤਾ ਖੈਰ ਕਦੀ ਇਸ ਤਰੀਕੇ ਨਾਲ ਤਪੀਸ਼ਵਰਾਂ ਦੀ ਜ਼ਿੰਦਗੀ ਵੇਖੋਗੇ ਦੁੱਖ ਦੇ ਸੰਨ ਤੇ ਪਹਾੜਾਂ ਦੀ ਚੋਟੀਆਂ ਤੇ ਬੈਠੇ ਦਰਿਆਵਾਂ ਦੇ ਕੰਡੇ ਤੇ ਬੈਠੇ ਤੇ ਜਦੋਂ ਆਨੰਦ ਨਾਲ ਭਰ ਗਿਆ ਤੇ ਸੰਸਾਰ ਦੇ ਵਿੱਚ ਆ ਗਿਆ ਉਹ ਕੋਈ ਵੰਡਣ ਵਾਸਤੇ ਕੁਝ ਹੈ ਹੁਣ ਦੇਣ ਵਾਸਤੇ ਕੁਝ ਹੈ ਉਹਦੋਂ ਤੇ ਦੁੱਖ ਦੇ ਵਿਚ ਸੰਮਿਟੇ ਹੋਏ ਸੰਚੇਤਨਾ ਸਿਮਟ ਜਾਂਦੀ। ਤੋਂ ਦਿਨਕਰ ਕਹਿੰਦੇ ਨੇ ਉਹ ਇਤਨਾ ਦੁਖੀ ਸੀ ਤੇ ਉਸਨੇ ਆਪਣੇ ਆਪ ਨੂੰ ਇਤਨਾ ਸਮੇਟ ਰੱਖਿਆ ਸੀ ਕਿ ਉਸ ਤੱਕ ਪਹੁੰਚਣ ਦਾ ਕੋਈ ਵੀ ਰਸਤਾ ਖੁੱਲਾ ਨਹੀਂ ਸੀ। ਮੈਂ ਕਿੱਥੋਂ ਗੱਲ ਕਰਾਂ? ਕਿਹੜੀ ਥਾਂ ਤੋਂ ਗੱਲ ਕਰਾਂ? ਮਨੂੰ ਸਾਰੇ ਦਰਵਾਜ਼ੇ ਕਹਿੰਦੇ ਨੇ ਬੰਦ ਦਿਸੇ। ਔਰ ਦਿਨਕਰ ਕਹਿੰਦੇ ਨੇ ਮਨੂੰ ਰਾਤ ਨੂੰ ਉਸ ਟ੍ਰੇਨ ਵਿੱਚ ਨੀਂਦ ਵੀ ਨਹੀਂ ਆਉਂਦੀ। 슬ੀਪਰ ਕੋਚ ਸੀ ਉਹ ਤੇ ਸੌਣ ਦੀਆਂ ਸੀਟਾਂ ਨੀਂਦ ਨਹੀਂ ਰੰਗਦਾ। ਬੇਚੇ ਉਹ ਵੀ ਤੜਪਦਾ ਰਿਹਾ ਮੈਂ ਵੀ ਤੜਪਦਾ ਰਿਹਾ ਤੇ ਕਹਿੰਦਾ ਗੱਡੀ ਜਿਉਂ ਪਹੁੰਚੀ ਚਿਤੌੜ ਗੜਾ ਕਹਾਣੇ ਕਿਉਂਕਿ ਕਵੀ ਸੀ ਨਾ ਉਹ ਤੇ ਲਿਖਣ ਦਾ ਢੰਗ ਬੜਾ ਨਿਰਾਲਾ ਉਸਨੇ ਗੱਲ ਬੜੀ ਨਿਰਾਲੇ ਢੰਗ ਨਾਲ ਲਕੀਏ ਮੈਂ ਸੰਖੇਪ ਦੇ ਛੋਟੇ ਰੂਪ ਵਿੱਚ ਤੁਹਾਡੇ ਸਾਹਮਣੇ ਰੱਖਦਾ ਕਦੋਂ ਸਵੇਰ ਹੋਈ ਤੇ ਹੁਣ ਕਿਉਂਕਿ ਸ਼ਾਇਰ ਹੈ ਨਾ ਉਹ ਕਹਿੰਦਾ ਮੈਂ ਆਪਣਾ ਮੂੰਹ ਪਾਣੀ ਨਾਲ ਧੋਤਾ ਉਨੇ ਆਪਣਾ ਮੂੰਹ ਹੰਝੂਆਂ ਨਾਲ ਧੋ। ਔਰ ਕਹਿੰਦਾ ਮੈਨੂੰ ਪਹਿਲੀ ਦਫਾ ਪਤਾ ਚਲਿਆ ਕਿ ਜਦ ਮੂੰਹ ਹੰਝੂਆਂ ਨਾਲ ਧੋਈਦਾ ਹੈ ਤੇ ਕਿੰਨਾ ਪਵਿੱਤਰ ਹੁੰਦਾ ਹੈ। ਕਿੰਨਾ ਸਾਫ਼ ਹੁੰਦਾ ਹੈ। ਪਾਣੀ ਨਾਲ ਇਤਨਾ ਸਾਫ਼ ਨਹੀਂ ਹੁੰਦਾ। ਉਹਦਾ ਲਿਖਣ ਦਾ ਟੱਪ। ਪਛਤਾਪ ਦੇ ਹੰਝੂਆਂ ਨੇ ਚਿਹਰੇ ਦੀ ਸਾਰੀ ਮੈਲ ਧੋ ਦਿੱਤੀ ਸੀ। ਔਰ ਮੈਂ ਪਾਣੀ ਨਾਲ ਮੂੰਹ ਧੋ ਕੇ ਵੀ ਮੈਲਾ ਬੈਠਾ ਉਹ ਹੰਝੂਆਂ ਨਾਲ ਮੂੰਹ ਤੋਤਾ ਉਸਨੇ ਉਜਲਾ ਵੇਖਿਆ ਇੰਜ ਲਿਖਦਾ ਕਹਿੰਦਲ ਜਿਉ ਉਹ ਉਜਲਾ ਹੋਇਆ ਉਹਦਾ ਮੂੰਹ ਮੈਂ ਉਜਲਾ ਦੇਖਿਆ ਤੇ ਮੈਨੂੰ ਇੱਕ ਰਸਤਾ ਲੱਭ ਪਿਆ ਗੱਲ ਕਰਨ ਦਾ ਉੱਥੇ ਤੱਕ ਪਹੁੰਚਣ ਦਾ ਤੂੰ ਪੁੱਛ ਬੈਠਾ ਨੌਜਵਾਨ ਤੂੰ ਕੱਲ ਦਿਨ ਦਾ ਤੜਪਦਾ ਪਿਆ ਤੇ ਸਾਰੀ ਰਾਤ ਵੀ ਤੜਪਿਆ ਔਰ ਰਾਤ ਤੂੰ ਰਜ ਕੇ ਰੋਇਆ ਦਿਨ ਨੂੰ ਨਹੀਂ ਰੋਇਆ ਕਿਉਂਕਿ ਤੇਰੇ ਹੰਝੂ ਕੋਈ ਦੇਖ ਸਕਦਾ ਨਹੀਂ ਤੂੰ ਇਸ਼ਨਾਨ ਕੀਤਾ ਜਿਵੇਂ ਮਨੁੱਖ ਇਸ਼ਨਾਨ ਪਰਦੇ ਵਿੱਚ ਕਰਦਾ ਹੈ ਤੂੰ ਆਪਣਾ ਮੂੰਹ ਹੰਝੂਆਂ ਨਾਲ ਧੋਤਾ ਹੈ ਪਰਦੇ ਚ ਧੋਤਾ ਇਕਾਂਤ ਵਿੱਚ ਇਹ ਤੂੰ ਇਸ਼ਨਾਨ ਕੀਤਾ ਪਰ ਮੈਂ ਗੁਸਤਾਖੀ ਕੀਤੀ ਤੇਰਾ ਇਸ਼ਨਾਨ ਵੇਖ ਲਿਆ ਤੈਨੂੰ ਰੋਂਦੇ ਹੋਇਆਂ ਵੇਖਿਆ ਤੂੰ ਆਪਣਾ ਚਿਹਰਾ ਕਿਸ ਤਰੀਕੇ ਨਾਲ ਧੋ ਰਿਹਾ ਸੀ ਮੈਂ ਵੇਖਿਆ ਤੇ ਗੁਫਤਗੋ ਕਰਨ ਦਾ ਮੈਨੂੰ ਢੰਗ ਲੱਭ ਪਿਆ ਤੇਰੇ ਤੱਕ ਪਹੁੰਚਣ ਦਾ ਕਿਉਂ ਰੋ ਰਹੇ ਆ ਸਾਰੀ ਰਾਤ ਰੋ ਰਹੇ ਆ ਸਾਰਾ ਦਿਨ ਤੜਪਿਆ ਪਹੁੰਚਣਾ ਕਿੱਥੇ ਤੂੰ ਜਾਣਾ ਕਿੱਥੇ ਕਿੱਥੋਂ ਦਾ ਰਹਿਣ ਵਾਲਾ ਹੈ ਕੌਣ ਹੈ ਤੂੰ ਦਿਨ ਕਰਨੇ ਲਗਾਤਾਰ ਸਵਾਲ ਕਰ ਦਿੱਤੇ ਉਹਨੇ ਕਹਾਣੀ ਸੁਣਾਈ ਹਕੀਕਤ ਆਪਣੀ ਸਚਾਈ ਕਹਿੰਦਾ ਅੱਜ ਤੋਂ ਕੋਈ 8 ਸਾਲ ਬਹਿੜੇ ਉਦੇਪੁਰ ਦੇ ਕੋਲ ਪਾਲੀ ਇੱਕ ਗ੍ਰਾਮ ਹੈ ਛੋਟਾ ਜਿਹਾ ਜਿੱਥੋਂ ਰੇਲਵੇ ਲਾਈਨ ਲੰਘ ਕੇ ਜਾਏਗੀ ਸਟੇਸ਼ਨ ਹੈ ਛੋਟਾ ਉੱਥੋਂ ਮੈਂ ਆਇਆ ਦਿੱਲੀ ਰੋਜ਼ਗਾਰ ਦੀ ਤਲਾਸ਼ ਵਿੱਚ ਮੇਰੀਆਂ ਛੋਟੀਆਂ ਦੋ ਭੈਣਾਂ ਛੋਟੇ ਦੋ ਭਰਾ ਮਾਂ ਬਾਪ ਇਹ ਮੇਰਾ ਪਰਿਵਾਰ ਦਿੱਲੀ ਆਇਆ ਰੋਜ਼ਗਾਰ ਦੀ ਤਲਾਸ਼ ਵਿੱਚ ਮੈਂ ਕਿਸੇ ਨਾਲ ਝਗੜਾ ਹੋ ਗਿਆ ਝਗੜਾ ਇਸ ਹੱਦ ਤੱਕ ਹੋਇਆ ਕਿ ਮੈਥੋਂ ਕਤਲ ਹੋ ਗਿਆ ਮੈਨੂੰ ਸਜ਼ਾ ਹੋਈ ਉਮਰ ਕੈਦ ਹੋਈ ਕਿਉਂਕਿ ਮੈਂ ਆਲਟਿਸ ਸੀ ਤੋਂ ਮੇਰੀ ਸਜ਼ਾ ਜਿਹੜੀ ਉਮਰ ਕੈਦ ਗਾਲਬਨ 14 ਸਾਲ ਬਣਦੀ ਸੀ 12 ਸਾਲ ਦੇ ਕਰੀਬ ਬਣਦੀ ਸੀ ਮੈਨੂੰ 8 ਸਾਲਾਂ ਬਾਅਦ ਰਿਹਾਈ ਹੋਈ ਹੁਣ ਮੈਂ ਜੇਲ੍ਹ ਛੱਡ ਕੇ ਆ ਰਿਹਾ ਵਾਪਸ ਘਰ ਕਹਿੰਦਾ 8 ਸਾਲ ਮੈਂ ਉੱਥੇ ਰੋਇਆ ਲੋਕਾਂ ਦੇ ਮਾਂ ਬਾਪ ਕੈਦੀਆਂ ਨੂੰ ਮਿਲਣ ਵਾਸਤੇ ਆਉਂਦੇ ਸਨ ਕਿਸੇ ਦਾ ਭਰਾ ਹੁੰਦਾ ਕਿਸੇ ਦੀ ਭੈਣ ਮੈਨੂੰ ਕੋਈ ਮਿਲਣ ਵਾਸਤੇ ਨਹੀਂ ਆਇਆ ਤੇ ਕਹਿੰਦਾ ਇਹ ਜੁਰਮ ਵੀ ਮੇਰੇ ਕੋਲ ਤਾਂ ਹੋਇਆ ਕਿ ਕਿਸੇ ਨੇ ਮੈਨੂੰ ਭੈਣ ਦੀ ਗੱਲ ਕੱਢ ਦਿੱਤੀ ਨਾਕਾਬਲੇ برداشت ਹੋ ਗਈ ਖੂਨ ਮੇਰਾ ਖੋਲ ਗਿਆ ਮੈਂ ਆਪਣੀ ਮਾਸੂਮ ਭੈਣ ਦੀ ਗੱਲ ਨਹੀਂ ਬਰਦਾਸ਼ਤ ਕਰ ਸਕਿਆ ਅਨਰਥ ਹੋ ਗਿਆ ਬਹੁਤ ਵੱਡਾ ਜਵਾਨ ਸੀ ਖੂਨ ਵਿੱਚ ਜੋਸ਼ ਸੀ ਅਨਰਥ ਕਰ ਬੈਠਾ ਪਛਤਾਪ ਮੈਂ 8 ਸਾਲ ਕੀਤਾ ਜੇਲ੍ਹ ਵਿੱਚ ਔਰ ਰੋਜ਼ ਜੇਲ੍ਹ ਦੇ ਬੂਏ ਤੇ ਉਡੀਕਦਾ ਰਿਹਾ ਕਦੀ ਮਾਂ ਆਵੇਗੀ ਮਿਲਣ ਪਿਓ ਆਵੇਗਾ 8 ਸਾਲ ਉਡੀਕਦਿਆਂ ਹੋ ਗਿਆ ਕੋਈ ਨਹੀਂ ਚਿੱਠੀਆਂ ਮੈਂ ਘਰ ਭੜੀਆਂ ਪਾਈਆਂ ਕੋਈ ਨਹੀਂ ਆਇਆ ਔਰ ਸ਼ਾਇਦ ਇਹ ਜਾਣ ਕੇ ਮੈਂ ਆਪਣੇ ਦਿਲ ਨੂੰ ਤਸੱਲੀ ਦੇ ਦਿੰਦਾ ਰਿਆਂ ਮੇਰੇ ਮਾਹ ਬਾਬ ਗਰੀਬ ਨੇ ਪੈਣਾ ਛੋਟੀਆਂ ਨੇ ਭਰਾ ਛੋਟੇ ਨੇ ਸ਼ਾਇਦ ਇਤਨਾ ਸਫਰ ਖਰਚ ਨਾ ਕਰ ਸਕਦੇ ਹੋ ਇਸ ਵਾਸਤੇ ਮੈਨੂੰ ਮਿਲਣ ਨਹੀਂ ਆਇਆ ਤੇ ਮੈਂ ਇਸ ਢੰਗ ਨਾਲ ਆਪਣੇ ਦਿਲ ਨੂੰ ਤਸੱਲੀ ਦਿੱਤੀ ਹੈ ਤੇ ਅੱਜ ਜਾ ਰਿਆਂ ਹਾਂ ਇਸ ਵਾਸਤੇ ਰੋ ਰਿਆਂ ਪਤਾ ਨਹੀਂ ਕਬੂਲ ਕਰਨਗੇ ਕਿ ਨਹੀਂ ਮੇਰੇ ਵਾਸਤੇ ਘਰ ਦੇ ਬੂਏ ਖੋਲਣਗੇ ਕਿ ਨਹੀਂ ਤੁੱਬੇ ਚੈਨ ਕੋਈ ਪਤਾ ਨਹੀਂ ਘਰ ਦੀ ਤਰ੍ਹਾਂ ਮੁੜਿਆ ਮੈਂ ਜ਼ਰੂਰਾਂ ਰਿਹਾ ਜੇਲ੍ਹ ਦੇ ਚ ਯਾਦ ਘਰ ਹੀ ਆਇਆ ਹੈ ਗਿਆ ਪ੍ਰਦੇਸ਼ ਦੇ ਚ ਯਾਦ ਘਰ ਆਇਆ ਪਰ ਜੇਲ੍ਹ ਦੇ ਬੰਧਨ ਇਤਨੇ ਕਰੜੇ ਇਤਨੇ ਤਗੜੇ ਮੈਂ ਆ ਨਹੀਂ ਸਕਿਆ। ਔਰ ਆਪ ਦੀ ਗਿਆਤ ਵਾਸਤੇ ਹੋਰ ਗੱਲ ਕਰ ਦਿਆਂ ਮੈਂ। ਕਈ ਥਾਂ ਐਸਾ ਵੀ ਹੁੰਦਾ ਹੈ ਕਈ ਕੈਦੀ ਜੇਲ ਨੂੰ ਘਰ ਸਮਝ ਲੈਂਦੇ ਨੇ ਘਰ। ਇਹ ਬਦਕਿਸਮਤੀ ਹੈ ਘਰ ਸਮਝ ਲੈਂਦੇ। ਐਸੇ ਪੇਸ਼ਾਵਰ ਕੈਦੀ ਦੋ ਦਿਨ ਬਾਅਦ ਫਿਰ ਜੇਲ ਦੇ ਵਿੱਚ। ਔਰ ਉਹਨਾਂ ਦੀ ਮਨੋਦਸ਼ਾ ਇਹ ਬਣ ਚੁੱਕੀ ਹੈ ਮਨੋਵਿਗਿਆਨੀ ਕਹਿੰਦੇ ਨੇ ਉਹਨਾਂ ਨੂੰ ਬਾਹਰ ਚੈਨ ਨਹੀਂ ਆਉਂਦਾ। ਉਹਨਾਂ ਨੂੰ ਜੇਲ ਦੇ ਵਿੱਚ ਹੀ ਆਰਾਮ ਹੈ। ਤੇ ਜੇਲ੍ਹ ਦੇ ਚੋ ਦਾਦੇ ਬਣੇ ਜਾਂਉਂਦੇ ਨੇ ਕਿਉਂਕਿ ਪੁਰਾਣੇ ਕੈਦੀ ਆਉਂਦੇ ਨੇ ਨਾ ਤੇ ਉਹਨਾਂ ਨੂੰ ਫਿਰ ਦਾਦਾ ਅੰਦਰ ਵੱਡਿਆ ਅਹੁਦਾ ਮਿਲ ਜਾਂਦਾ ਤੇ ਬਾਹਰ ਕੋਈ ਪੁੱਛਦਾ ਨਹੀਂ ਤੇ ਕਹਿੰਦੇ ਨੇ ਠੀਕ ਹੈ ਜੇਲ੍ਹ ਹੀ ਠੀਕ ਹੈ ਬਾਹਰ ਕੀ ਕਰਨਾ ਬਾਹਰ ਕੋਈ ਪੁੱਛਦੇ ਅੰਦਰ ਦਾਦੇ ਬਣੇ ਹਾਂ ਬਾਹਰ ਕੋਈ ਪ੍ਰਤਿਸ਼ਠਾ ਨਹੀਂ ਅੰਦਰ ਨਵੇਂ ਜਿਹੜੇ ਕੈਦੀ ਆਉਂਦੇ ਨੇ ਸਲਾਮਾ ਕਰਦੇ ਨੇ ਬਾਹਰ ਕੋਈ ਕਰਦਾ ਤੋ ਫਿਰ ਜੇਨ ਘਰ ਬਣ ਜਾਂਦਾ ਸਹਿਬੇਰੀਆ ਦੇ ਕੈਦੀਆਂ ਬਾਰੇ ਮੈਂ ਇੱਕ ਦਫਾ ਪੜ੍ਹ ਰਿਆ ਸੀ ਕੋਈ 22 23 ਸਾਲ ਲਗਾਤਾਰ ਉਹਨਾਂ ਨੂੰ ਜ਼ੰਜੀਰਾਂ ਤੇ ਹਥਕੜੀਆਂ ਚ ਬੰਨ ਕੇ ਰੱਖਿਆ ਗਿਆ ਸੀ ਜ਼ਾਰ ਦੇ ਵਕਤ ਦੀ ਗੱਲ ਹੈ ਉਹ ਵਿਦਰੋਹੀ ਸਨ ਬਾਗੀ ਸਨ ਰਾਜ ਪਲਟਾ ਆਇਆ ਕ੍ਰਾਂਤੀ ਆਈ ਤੇ ਕ੍ਰਾਂਤੀਕਾਰੀਆਂ ਨੇ ਜੇਲ ਨੂੰ ਤੋੜ ਦਿੱਤਾ ਤੇ ਜਿੰਨੇ ਕੈਦੀ ਸਨ ਕਹਿ ਦਿੱਤਾ ਨਿਕਲੋ ਭੱਜੋ ਆਂ ਦੇਸ਼ ਦੇ ਚ ਕ੍ਰਾਂਤੀ ਆ ਗਈ ਪੁਰਾਣੇ ਸਾਰੇ ਕੈਦੀ ਆਜ਼ਾਦ ਤੇ ਉਹ 22 ਸਾਲ ਹੋ ਗਏ ਸਨ ਉਹਨਾਂ ਨੂੰ ਅੰਦਰ ਰਹਿੰਦੇ ਤੇ ਸੁੱਤੇ ਸਨ ਹੱਤਕੜੀਆਂ ਤੇ ਬੇੜੀਆਂ ਦੇ ਨਾਲ ਹਮੇਸ਼ਾ ਕ੍ਰਾਂਤੀਕਾਰੀਆਂ ਨੇ ਉਹਨਾਂ ਦੀ ਬੇੜੀਆਂ ਕੱਟ ਦਿੱਤੀਆਂ ਹੱਤਕੜੀਆਂ ਕੱਟ ਦਿੱਤੀਆਂ ਆਖਿਆ ਜਾਓ ਉਹ ਸ਼ਹਿਰ ਵਿੱਚ ਘੁੰਮੇ ਨਾ ਚੈਨ ਨਹੀਂ ਆਇਆ ਔਰ ਕਿਤਾਬ ਪੜ੍ਹ ਕੇ ਮੈਂ 당ਗ ਰਹਿ ਗਿਆ ਸ਼ਾਮ ਨੂੰ ਫਿਰ ਜੇਲ੍ਹ ਦੇ ਦੂਹੇ ਤੇ ਆਪ ਭਟਲ ਭਟਲ ਕੰਨ ਕਿੱਥੇ ਜਾਈਏ ਸਾਨੂੰ ਚੈਨ ਨਹੀਂ ਮਿਲਦਾ ਵਕਤ ਸਿਰ ਰੋਟੀ ਮਿਲ ਜਾਂਦੀ ਸੀ ਵਕਤ ਸਿਰ ਸੋਨਾ ਹੁੰਦਾ ਸੀ ਵਕਤ ਸਿਰ ਸਾਰਾ ਸਿਲਸਿਲਾ ਸੀ ਤੇ ਤੇ ਬੇਤਰਤੀ ਵੀ ਕਿੱਥੇ ਜਾਈਏ ਤੇ ਕੰਨ ਨੂੰ ਫਿਰ ਸਾਨੂੰ ਹੁਣ ਨੀਂਦ ਨਹੀਂ ਪੈਂਦੀ ਉਹ ਹੱਥਾਂ 'ਚ ਜਿਹੜੀਆਂ ਬੀੜੀਆਂ ਸਨ ਨਾ ਉਹ ਜਿਹੜੇ ਹੱਤਕੜੀਆਂ ਸਨ ਉਹਨਾਂ ਨਾਲ ਨੀਂਦ ਪੈਂਦੀ ਸੀ ਹੁਣ ਨੀਂਦ ਨਹੀਂ ਪੈਂਦੀ ਹੁਣ ਨੀਂਦ ਲਿਆਣ ਵਾਸਤੇ ਉਹ ਚਾਹੀਦੀਆਂ ਬੀੜੀਆਂ ਵੀ ਚਾਹੀਦੀਆਂ ਯਕੀਨ ਨਾ ਜਾਨੋ ਬਦਕਿਸਮਤ ਹੈ ਉਹ ਬੰਦਾ ਜਿਹੜਾ ਹੱਤਕੜੀਆਂ ਤੇ ਬੇੜੀਆਂ ਨੂੰ ਜ਼ੇਵਰ ਸਮਝ ਲੇ ਜ਼ੇਵਰਾਂ ਚ ਨਹੀਂ ਲੱਭ ਜਾਂਦੀ ਏ ਗਹਿਣਿਆਂ ਚ ਤੇ ਹੱਤਕੜੀ ਜਦ ਗਹਿਣਾ ਹੀ ਗਹਿਣਾ ਹੀ ਬਣ ਜਾਏ ਪੇਰ ਪੈਰਾਂ ਦੀ ਬੇੜੀ ਜੇ ਜ਼ੇਵਰ ਬਣ ਗਈ ਤੇ ਫਿਰ ਕਟਣਾ ਕਿਸ ਨੇ ਬੇੜੀਆਂ ਕਿਸ ਨੇ ਹੱਤਕੜੀਆਂ ਨੂੰ ਕਟਣਾ ਹੱਤਕੜੀਆਂ ਤੇ ਉਹ ਗਹਿਣਾ ਬਣਦੀਆਂ ਬੇੜੀਆਂ ਤੇ ਗਹਿਣਾ ਬਣਦੀਆਂ ਕਈ ਬੰਦਿਆਂ ਵਾਸਤੇ ਔਗਣਾ ਗਹਿਣਾ ਨੇ ਉਹਨਾਂ ਦਾ ਸ਼ਿੰਗਾਰ ਹੈ। ਔਗਣਾ ਕਰਕੇ ਹੰਕਾਰੀ ਹੋਏ ਫਿਰਦੇ ਨੇ। ਔਗਣਾ ਕਰਕੇ ਉਹ ਮਾਣ ਕਰੀ ਫਿਰਦੇ ਨੇ। ਦਰਸਲ ਹਤਕੜੀਆਂ ਕਰਕੇ ਹੀ ਮਾਣ ਕਰੀ ਫਿਰਦੇ ਨੇ। ਬੇੜੀਆਂ ਕਰਕੇ ਹੀ ਮਾਣ ਕਰੀ ਫਿਰਦੇ ਨੇ। ਆ ਵੇਖੋ ਤੇ ਸਹੀ ਸਾਡੇ ਪੈਰਾ 'ਚ ਇੰਨੇ ਵੱਡੇ ਵੱਡੇ ਸੰਗਲ ਨੇ। ਤੁਹਾਡੇ ਪੈਰਾ 'ਚ ਹੈ ਨਹੀਂ ਕੋਈ। ਸਾਡੇ ਹੱਥਾਂ 'ਚ ਇੰਨੀਆਂ ਵੱਡੀਆਂ ਹਤਕੜੀਆਂ ਨੇ। ਲੋਕੀ ਹਤਕੜੀਆਂ ਦਾ ਵੀ ਮਾਣ ਕਰੀ ਫਿਰਦੇ ਨੇ। ਔਗਣਾ ਦਾ ਵੀ ਮਾਣ ਕਰੀ ਫਿਰਦੇ ਨੇ। ਤੇ ਇਹਨਾਂ ਬੰਦਿਆਂ ਦੀਆਂ ਹਤਕੜੀਆਂ ਤੋੜੇ ਤੇ ਕੌਣ ਤੋੜੇ ਜਦਕਿ ਬੇੜੀਆਂ ਹੀ ਪ੍ਰਤਿਸ਼ਟਾ ਦਾ ਕਾਰਨ ਬਣ ਗਈਆਂ ਹਤਕੜੀਆਂ ਹੀ ਉਹਨਾਂ ਦਾ ਮਾਣ ਪ੍ਰਤਿਸ਼ਟਾ ਔਗਣਾ ਕਰਕੇ ਹੀ ਜਿਉ ਉਹਨਾਂ ਦਾ ਹੰਕਾਰ ਵਧਿਆ ਤੇ ਐਸੇ ਬੰਦਿਆਂ ਨੂੰ ਔਗਣਾ ਨਾਲ ਤੋੜਨਾ ਬੜੀ ਔਖੀ ਬਹੁਤ ਔਖੀ ਗੱਲ 8 ਸਾਲ ਇਹ ਜੇਲ੍ਹ ਦੇ ਵਿੱਚ ਰਿਹਾ ਪਰ ਯਾਰ ਇਸ ਨੂੰ ਘਰ ਕਿ ਆਉਂਦਾ ਰਿਹਾ ਪਹਿਰਾਂ ਦੀਆਂ ਬੇੜੀਆਂ ਨੇ ਬੇਜ਼ਾਰ ਰੱਖਿਆ ਬੇਚੈਨ ਕਦੋਂ ਇਹ ਟੁੱਟਨ ਕਦੋਂ ਇਹ ਟੁੱਟਨ ਕਵੀ ਦਾ ਹਿਰਦਾ ਸੀ ਆਰਟਿਸਟ ਸੀ ਸਿਆਣਾ ਸੀ ਕੋਮਲ ਹਿਰਦੇ ਦਾ ਮਾਲਿਕ ਸੀ ਇਸ ਵਾਸਤੇ ਬੇਚੈਨ ਰਿਹਾ ਤੇ ਦਿਨਕਰ ਨੂੰ ਸਾਰੀ ਕਹਾਣੀ ਕਹਿ ਸੁਣਾਈ ਉਸਨੇ ਦਿਨਕਰ ਆਪਣੀ ਉਹ ਸਾਰੀ ਡਾਇਰੀ ਚ ਨੋਟ ਕਰਦਾ ਗਿਆ ਜੋ ਉਸਨੇ ਆ ਕੇ ਕਿਉਂਕਿ ਕਹਾਣੀਕਾਰ ਸੀ ਸ਼ਾਇਰ ਸੀ ਉਸਦੀ ਬੜੀ ਸੁੰਦਰ ਕਹਾਣੀ ਬਣ ਗਈ ਤੇ ਕਹਿੰਦਾ ਰੋਇਆ ਮੈਂ ਸਾਰੀ ਰਾਤ ਇਸ ਵਾਸਤੇ ਆ ਜੇ ਕਿਧਰੇ ਘਰ ਦੇ ਬੂਹੇ ਮਾਂ ਨੇ ਬੰਦ ਕਰ ਦਿੱਤੇ ਤੇ ਉਹਨੇ ਬੰਦ ਕਰ ਦਿੱਤੇ ਤੇ ਆਖਿਆ ਤੂੰ ਮੁਜਰਮ ਹੈ ਕਹਿਦੀ ਹੈ